ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਨਵੀਂ ਅਪਡੇਟ ਲੈ ਕੇ। ਸੋ ਪਿਛਲੇ ਦਿਨਾਂ ਦੇ ਵਿੱਚ ਇੱਕ ਮੀਟਿੰਗ ਹੋਈ ਸੀ ਸਾਰੀਆਂ ਯੂਨੀਅਨ ਦੀ, ਵੱਖ-ਵੱਖ ਯੂਨੀਅਨ ਦੀ, ਚਾਹੇ ਉਹ DTF ਸੀ, GTU ਸੀ ਜਾਂ 3704, 6635, ਹੋਰ ਵੀ ਬਹੁਤ ਸਾਰੀਆਂ ਯੂਨੀਅਨਸ ਨੇ। ਸਾਰੀਆਂ ਯੂਨੀਅਨ ਤੋਂ ਇੱਕ ਜਿਹੜੀ 24 ਤਰੀਕ ਦੀ ਕੈਬਨਿਟ ਦੀ ਮੀਟਿੰਗ ਰੱਖੀ ਗਈ ਸੀ, ਠੀਕ ਹੈ ਜੀ। ਪਰ ਉਹ 24 ਤਰੀਕ ਜਿਹੜੀ ਕੈਬਨਿਟ ਮੀਟਿੰਗ ਆ, ਉਹ ਕਿਸੇ ਕਾਰਨਾਂ ਕਰਕੇ ਜਿਹੜੀ ਉਹ ਪੋਸਟਪੋਨ ਹੋ ਗਈ। ਤਾਂ ਹੁਣ ਇੱਕ ਨਵੀਂ ਜਿਹੜੀ ਡੇਟ ਉਹ ਦਿੱਤੀ ਗਈ ਹੈ। ਕਿਹੜੀ ਡੇਟ ਦਿੱਤੀ ਗਈ ਹੈ, ਕਿਹੜੀਆਂ ਕਿਹੜੀਆਂ ਯੂਨੀਅਨਸ ਨੇ ਜਾਂ ਟੀਚਰਸ ਨੇ, ਕੋਈ ਵੀ ਜਿਹੜੇ ਮਹਿਕਮੇ ਆ, ਉਹ ਜਿਹੜੀ ਆਉਣ ਵਾਲੀ ਮੀਟਿੰਗ ਦਾ ਜਿਹੜਾ ਸਮਾਂ ਦਿੱਤਾ ਗਿਆ, ਕਿ ਉਹਦੇ ਵਿੱਚ ਅਧਿਆਪਕ ਵਰਗ ਦਾ ਵੀ ਕੋਈ ਰੋਲ ਹੈ? ਤਾਂ ਉਹਦੇ ਵਿੱਚ ਦੋਸਤੋ ETT BEd ਜਿਹੜੇ ਟੈਟ ਪਾਸ ਬੇਰੁਜ਼ਗਾਰ ਨੇ ਅਤੇ 3704 ਕੇਡਰ ਦੇ ਅਧਿਆਪਕ ਵੀ ਆ, ਉਹਨਾਂ ਨੂੰ ਵੀ ਜਿਹੜੀ ਮੀਟਿੰਗ ਦਾ ਸਮਾਂ ਦਿੱਤਾ ਗਿਆ। ਸੋ ਕਿੰਨੀ ਡੇਟ ਦਿੱਤੀ, ਆਪਾਂ ਤੁਹਾਡਾ ਸਾਂਝੀ ਕਰ ਲਈ। ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਕੋਸ਼ਿਸ਼ ਕਰਦੇ ਹਾਂ ਤੁਹਾਡੇ ਲਈ ਨਵਾਂ ਲੈ ਕੇ ਆਂਦਾ ਜਾਵੇ। ਸੋ ਕੈਬਨਿਟ ਸਬ ਕਮੇਟੀ ਦੀਆਂ 12/11/2025 ਨੂੰ ਸਿਵਲ ਸਕੱਤਰੇਤ ਫਸਟ ਸੈਕਟਰ ਜਿਹੜਾ 1 ਚੰਡੀਗੜ੍ਹ ਵਿਖੇ ਹੋਣ ਵਾਲੀ ਮੀਟਿੰਗ ਸੰਬੰਧੀ ਹੈ। ਸੋ ਦੋਸਤੋ, ਜਿਹੜੀ ਪਹਿਲਾਂ ਜਿਹੜੀ ਮੀਟਿੰਗ ਉਹ 24 ਤਰੀਕ ਨੂੰ ਹੋਣੀ ਸੀ, ਉਹ 12 ਨਵੰਬਰ ਨੂੰ ਹੋ ਰਹੀ ਹੈ। ਸੋ ਜਿਹਦੇ ਵਿੱਚ 24 ਤਰੀਕ ਨੂੰ ਜਿਹੜਾ ਹੋਣ ਵਾਲੀ ਮੀਟਿੰਗ ਕਿਸੇ ਕਾਰਨਾਂ ਕਰਕੇ ਜਿਹੜੀ ਉਹ ਟਾਲ ਦਿੱਤੀ ਗਈ ਹੈ, ਠੀਕ ਹੈ ਜੀ, ਜਿਸ ਕਰਕੇ ਹੁਣ 24/10 ਨੂੰ ਹੋਣ ਵਾਲੀ ਮੀਟਿੰਗ 12 ਨਵੰਬਰ ਨੂੰ ਹੋਣ ਵਾਲੀ ਹੈ। ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਜਿਹੜੀ ਯੂਨੀਅਨਸ ਉਹ ਭਾਗ ਲੈ ਰਹੀਆਂ ਦੋਸਤੋ? ਸਭ ਤੋਂ ਪਹਿਲਾਂ ਜੀ 10 ਸਾਲ ਸਰਵਿਸ ਪੂਰੀ ਕਰ ਚੁੱਕੇ ਕੱਚੇ ਅਧਿਆਪਕ ਯੂਨੀਅਨ, ਠੀਕ ਹੈ ਜੀ। ਸੋ ਇਹਨਾਂ ਨੂੰ ਵੀ ਜਿਹੜਾ ਉਹ ਬੁਲਾਇਆ ਗਿਆ, 11 ਵਜੇ ਦਾ ਸਮਾਂ ਦਿੱਤਾ ਗਿਆ ਸਿੱਖਿਆ ਵਿਭਾਗ ਦੇ ਵਿੱਚ। IET special BEd ਜਿਹੜੇ ਹੈਗੇ ਪਾਸ ਐਜੂਕੇਸ਼ਨ ਅਧਿਆਪਕ, ਉਹਨਾਂ ਵੱਲੋਂ ਵੀ ਜਿਹੜੀ ਮੀਟਿੰਗ ਰੱਖੀ ਗਈ ਹੈ, 11:30 ਦਾ ਸਮਾਂ ਇਹਨਾਂ ਨੂੰ ਦਿੱਤਾ ਗਿਆ। ਇਸ ਤਰ੍ਹਾਂ ਹੀ 41 61 ਮਾਸਟਰ ਕੇਡਰ ਨਿਯੁਕਤੀ ਪੱਤਰ ਪ੍ਰਾਪਤ ਬੇਰੁਜ਼ਗਾਰ ਯੂਨੀਅਨ, ਠੀਕ ਹੈ ਜੀ, ਜਿਨ੍ਹਾਂ ਨੂੰ 41 61 ਦੇ ਵਿੱਚ ਨਿਯੁਕਤੀ ਪੱਤਰ ਮਿਲ ਚੁੱਕੇ ਪਰ ਉਹ ਅਜੇ ਵੀ ਬੇਰੁਜ਼ਗਾਰ ਨੇ, ਉਹਨਾਂ ਵੱਲੋਂ ਵੀ ਜਿਹੜੀ ਮੀਟਿੰਗ ਉਹ ਰੱਖੀ ਗਈ ਹੈ, ਇਹ 15 ਮਿੰਟ ਬਾਅਦ ਦੇ ਵਿੱਚ। ਇਸ ਤਰ੍ਹਾਂ ETT ਟੈਟ ਪਾਸ ਯੂਨੀਅਨ ਹੈ, ਠੀਕ ਹੈ ਜੀ, ਉਹਨਾਂ ਨੂੰ 12 ਵਜੇ ਬੁਲਾਇਆ ਗਿਆ। ETT ਟੈਟ ਪਾਸ ਅਧਿਆਪਕ ਐਸੋਸੀਏਸ਼ਨ ਜੈ ਸਿੰਘ ਵਾਲਾ ਤੇ ਸੁਨੀਲ ਫਾਜ਼ਿਲਕਾ, ਇਹਨਾਂ ਦੋਵਾਂ ਦੀ ਜਿਹੜੀ ਉਹ ਅਲੱਗ-ਅਲੱਗ ਯੂਨੀਅਨਸ ਇਹਨਾਂ ਨੇ ਬਣਾਈਆਂ ਹੋਈਆਂ ਦੋਸਤੋ। ਸੋ ਇੱਕ ਨੂੰ 12 ਵਜੇ ਬੁਲਾਇਆ, ਇੱਕ ਨੂੰ 12:10 ਤੇ ਬੁਲਾਇਆ ਗਿਆ। ਜੇਕਰ ਮੇਨ ਆਪਾਂ ਪੁਆਇੰਟ ਕਰ ਲਈਏ ਤਾਂ 3704 ਅਧਿਆਪਕ ਯੂਨੀਅਨ ਦੀ ਵੀ 12:20 ਤੇ ਉੱਪਰ ਮੀਟਿੰਗ ਉਹ ਰੱਖੀ ਗਈ ਹੈ। ਤਾਂ ਆਪਾਂ ਨੂੰ ਪਤਾ ਵੀ ਦੋਸਤੋ, 3704 ਦਾ ਜਿਹੜਾ ਮਸਲਾ ਉਹ ਬਹੁਤ ਭਖਿਆ ਹੋਇਆ ਤੇ ਬਹੁਤ ਇੱਕ ਵੱਡਾ ਤੇ ਗੰਭੀਰ ਮਸਲਾ ਹੈ, ਕਿਉਂਕਿ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆਏ। ਛੇਵੇਂ ਪੇ ਸਕੇਲ ਨੂੰ ਕੋਰਟ ਦੇ ਵਿੱਚ ਪਟੀਸ਼ਨਾਂ ਵੀ ਦਾਇਰ ਕੀਤੀਆਂ, ਪਟੀਸ਼ਨ ਵੀ ਬਣੇ, ਕੋਰਟ ਦੇ ਵਿੱਚ ਫੈਸਲੇ ਵੀ ਆਏ। ਜਿਹੜਾ ਹੈਗਾ 3704 ਦੇ ਹੱਕ ਦੇ ਵਿੱਚ ਫੈਸਲਾ ਆਉਣ ਦੇ ਬਾਵਜੂਦ ਵੀ ਜਿਹੜਾ ਉਹਨਾਂ ਨੂੰ ਅਜੇ ਨਿਆਂ ਨਹੀਂ ਮਿਲ ਰਿਹਾ। ਸੋ ਦੁਬਾਰਾ ਫਿਰ ਇੱਕ ਜਿਹੜੀ ਉਹ ਮੀਟਿੰਗ ਰੱਖੀ ਗਈ ਆ। ਹਾਲਾਂਕਿ ਜਿਹੜੀ 17 ਤਰੀਕ ਦੀ ਹੀਅਰਿੰਗ ਸੀ, ਉਹਦੇ ਵਿੱਚ ਵੀ ਇੰਨਾ ਕੋਈ ਖਾਸ ਕੁਛ ਨਹੀਂ ਹੋਇਆ। 17 ਤਰੀਕ ਤੋਂ ਬਾਅਦ ਸ਼ਾਇਦ ਹੁਣ 30 ਤਰੀਕ ਨੂੰ ਜਿਹੜੀ ਉਹ ਹੀਅਰਿੰਗ ਹੋ ਰਹੀ ਹੈ ਤੇ ਜਾਂ ਫਿਰ ਸ਼ਾਇਦ ਮੇਰੇ ਵੀ ਜਦੋਂ ਤੱਕ ਮੈਨੂੰ ਲੱਗਦਾ ਵੀ ਸ਼ਾਇਦ ਨਵੰਬਰ ਦੇ ਨੀਅਰ ਅਬਾਊਟ ਹੋਣੀ ਹੈ। ਉਹਦੇ ਵਿੱਚ ਕੀ ਫੈਸਲਾ ਨਿਕਲ ਕੇ ਆਉਂਦਾ, ਇਹ ਅਜੇ ਬਾਕੀ ਹੈ। ਫਿਲਹਾਲ ਜਿਹੜੀ ਗੁਪਤਚਰਾਂ ਤੋਂ ਕਹਿ ਲਈਏ ਜਾਂ ਜੋ ਸੂਚਨਾ ਇਕੱਠੀ ਹੋ ਰਹੀ ਹੈ, ਆ ਰਹੀ ਹੈ ਸਾਹਮਣੇ, ਉਹ ਇਹ ਹੈ ਕਿ ਪੰਜਵੇਂ ਪੇ ਕਮਿਸ਼ਨ ਦੇ ਨਾਲ ਹੀ ਜਿਹੜੀ ਉਹ ਸੈਲਰੀ ਬਣਾਈ ਜਾ ਰਹੀ ਹੈ। ਇੱਥੋਂ ਤੱਕ ਕਿ ਰਿਕਵਰੀ ਬਾਰੇ ਵੀ ਸੁਣਨ ਦੇ ਵਿੱਚ ਆਇਆ। ਉਹ ਕਥਨ ਕਿੰਨਾ ਕੁ ਸਹੀ ਹੈ, ਠੀਕ ਹੈ ਜੀ, ਕਿਉਂਕਿ ਅਜੇ ਤੱਕ ਕੋਈ ਪੁਖਤਾ ਸਬੂਤ ਨਹੀਂ ਮੇਰੇ ਕੋਲ ਆਇਆ ਜਿਹਦੇ ਬਿਹਾਫ 'ਤੇ ਆਪਾਂ ਕਹਿ ਸਕੀਏ ਕਿ ਰਿਕਵਰੀ ਹੋ ਰਹੀ ਹੈ, ਪਰ ਸੁਣਨ ਦੇ ਵਿੱਚ ਆਇਆ ਕਿ ਰਿਕਵਰੀ ਹੋ ਰਹੀ ਹੈ ਜਿਨ੍ਹਾਂ ਦੀ 46,800 ਦੇ ਨਾਲ ਜਾਂ ਛੇਵੇਂ ਵਕੇਸ਼ਨ ਦੇ ਅਕੋਰਡਿੰਗ ਬਣੀ ਆ। ਠੀਕ ਹੈ ਜੀ। ਜੇਕਰ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਆਪਣਾ ਖਬਰ ਨਿਕਲ ਕੇ ਆਈ ਹੈ ਜਾਂ ਤੁਹਾਡੀ ਬਣੀ ਹੈ ਜਾਂ ਕਿਸੇ ਵੀ ਭੈਣ ਭਰਾ ਜਿੱਥੋਂ ਵੀ ਕੋਈ ਨਿਊਜ਼ ਸੁਣ ਰਿਹਾ, ਤਾਂ ਆਪਣੇ ਵਿਚਾਰ ਜ਼ਰੂਰ ਸਾਂਝਾ ਕਰੋ, ਦੱਸਿਓ ਜ਼ਰੂਰ। ਇਸ ਤਰ੍ਹਾਂ ਬੀਐਡ ਟੈਟ ਪਾਸ ਬੇਰੁਜ਼ਗਾਰ ਨੇ, ਉਹਨਾਂ ਦੀ ਵੀ ਜਿਹੜੀ ਮੀਟਿੰਗ ਹੈ, ਓਵਰੇਜ ਬੇਰੁਜ਼ਗਾਰ ਯੂਨੀਅਨ ਦਾ, ਉਹਨਾਂ ਦੀ ਵੀ ਮੀਟਿੰਗ ਹੈ ਅਤੇ ਬੇਰੁਜ਼ਗਾਰ ਮਲਟੀਪਲ ਹੈਲਥ ਵਰਕਰ, ਠੀਕ ਹੈ ਜੀ। ਭਾਵ ਜਿਵੇਂ ਕਹਿੰਦੇ ਵੀ ਨੌ ਵੱਖ-ਵੱਖ ਯੂਨੀਅਨ ਦੇ ਮੈਂਬਰ ਜਿਹੜੇ ਹੈਗੇ ਆ 12 ਨਵੰਬਰ ਨੂੰ ਮੀਟਿੰਗ ਕਰ ਰਹੇ, ਕੈਬਨਿਟ ਮੀਟਿੰਗ, ਠੀਕ ਹੈ ਜੀ, ਜਿਹੜੀ ਕਿ 24 ਨਵੰਬਰ ਨੂੰ ਹੋਣੀ ਸੀ, ਉਹ ਜਿਹੜੀ ਪੋਸਟਪੋਨ ਕਰਕੇ ਉਹ 12 ਨਵੰਬਰ ਨੂੰ ਕਰਦੇ। ਹੁਣ ਇਸ ਮੀਟਿੰਗ ਦੇ ਵਿੱਚ ਕੀ ਫੈਸਲਾ ਨਿਕਲ ਕੇ ਆਉਂਦਾ ਹੈ, ਇਹ ਸਮਾਂ ਦੱਸੂਗਾ। ਜਿਹੜੀ ਵੀ ਕੋਈ ਜਾਣਕਾਰੀ ਹੋਈ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ, ਠੀਕ ਹੈ ਜੀ। ਸੋ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਆਪਣੇ ਕਮੈਂਟਾਂ ਰਾਹੀਂ ਆਪਣੇ ਵਿਚਾਰ ਸੁਝਾਅ ਜ਼ਰੂਰ ਦਿਆ ਕਰੋ। ਸੋ ਮਿਲਦੇ ਹਾਂ ਕਿਸੇ ਹੋਰ ਖਾਸ ਜਾਣਕਾਰੀ ਦੇ ਲਈ।